ਇਹ ਫੰਕਸ਼ਨ ਤੁਸੀਂ ਬਹੁਤ ਘੱਟ ਕੰਬਾਈਨ ਦੇ ਵਿੱਚ ਸੁਣੇ ਹੋਣਗੇ। ਸਭ ਤੋਂ ਪਹਿਲਾਂ ਆਪਾਂ ਕੰਬਾਈਨ ਦਾ ਮਾਡਲ ਦੱਸ ਦਿੰਦੇ, Jai Bharat 730 ਜੀ, ਠੀਕ ਹੈ। ਇਸ ਕੰਬਾਈਨ ਦੇ ਵਿੱਚ 4x4 available ਮਿਲੇਗਾ। ਨਾਲੇ ਜੇ ਤੁਸੀਂ 5 ਸਾਲਾਂ ਬਾਅਦ ਵੀ ਲਵਾਉਣਾ ਤਾਂ ਵੀ ਲੱਗ ਜਾਏਗਾ। ਕਿਉਂ ਲੱਗੇਗਾ? ਕਿਉਂਕਿ ਸ਼ਾਫਟ ਇਹਨਾਂ ਨੇ ਐਡਵਾਂਸ ਦੇ ਵਿੱਚ ਹੀ ਕੱਢ ਕੇ ਦਿੱਤੀ, ਠੀਕ ਹੈ ਜੀ। 4x4 available ਮਿਲੇਗਾ, ਬੈਟਰੀ ਆਟੋ ਕੱਟ ਸਵਿਚ ਮਿਲੇਗਾ, ਛੇ ਪੈਪਾਂ ਵਾਲੀ ਰੀਲ ਮਿਲੇਗੀ, ਕਿਉਂਕਿ ਅੱਗੇ ਪੰਜ ਵਾਲੀ ਚੱਲਦੀ ਸੀ, ਹੁਣ ਛੇ ਵਾਲੀ ਆ ਗਈ ਜੀ। ਹੈਵੀ ਬੁਸ਼ ਮਿਲਣਗੇ ਤੇ extra heavy duty steering arms ਮਿਲਣਗੇ, ਐਡਜਸਟੇਬਲ ਸਟੀਅਰਿੰਗ ਹੋਏਗਾ, ਫੋਲਡੇਬਲ ਐਲੀਵੇਟਰਸ ਹੋਣਗੇ ਤੇ ਸਟੀਲ ਦੇ ਹੋਣਗੇ, ਸਟੇਨਲੈਸ ਸਟੀਲ ਦੇ ਹੋਣਗੇ। ਚਾਰ ਚੈਨਾਂ ਵਾਲਾ ਤੁਹਾਨੂੰ ਫੀਡਰ ਮਿਲੇਗਾ, ਚਾਰ ਚੈਨਾਂ ਵਾਲਾ। ਜੇ ਆਪਾਂ ਇਹਦੀ ਥੋੜੀ ਜਿਹੀ ਕਪੈਸਿਟੀ ਦੀ ਗੱਲ ਕਰੀਏ, ਇੰਜਨ ਬਾਰੇ ਗੱਲ ਕਰੀਏ, ਮੈਕਸਿਮਮ ਪਾਵਰ 133 HP ਦਾ ਇੰਜਨ ਹੋਏਗਾ, 2200 RPM ਦਾ ਹੋਏਗਾ ਤੇ 6 ਸਿਲੰਡਰ ਹੋਏਗਾ, ਡਰਾਈ ਟਾਈਪ ਏਅਰ ਕਲੀਨਰ ਹੋਏਗਾ, ਵਾਟਰ ਕੂਲ ਹੋਏਗਾ ਜੀ। ਕਲੱਚ ਦੀ ਗੱਲ ਕਰੀਏ, ਸਿੰਗਲ ਹੈਵੀ ਡਿਊਟੀ ਕਲੱਚ ਹੋਏਗਾ ਤੇ ਇਹਦੇ ਜਿਹੜੇ ਬ੍ਰੇਕਿੰਗ ਸਿਸਟਮ ਹੈ ਉਹ ਡਬਲ ਟੈਂਕ ਦੇ ਨਾਲ ਆਏ ਨੇ, ਨਾ ਕਿ ਸਿੰਗਲ ਟੈਂਕ ਦੇ ਨਾਲ ਆਏ ਨੇ। ਥੋੜੀ ਜਿਹੀ ਇਹਦੀ ਕਪੈਸਿਟੀ ਦੀ ਗੱਲ ਕਰੀਏ ਜਾਂ ਨਾਲ ਤੁਹਾਨੂੰ ਇਹਦੇ ਕੀ ਕੀ ਸਮਾਨ ਮਿਲਦਾ, ਉਸ ਬਾਰੇ ਵੀ ਆਪਾਂ ਦੱਸਦੇ ਆ ਤੁਹਾਨੂੰ। ਇਹ ਇਹਨਾਂ ਦੇ ਕਹਿਣ ਦੇ ਮੁਤਾਬਕ ਹੈ, ਚਲੋ ਵੀਟ 3 ਤੋਂ 4 ਕਿੱਲੇ ਹਨਾ 1 ਘੰਟੇ ਦੇ ਵਿੱਚ ਵੱਢੇਗੀ, ਵੈਸੇ ਬਹੁਤ ਜ਼ਿਆਦਾ ਵੱਢਦੇ ਨੇ ਆਪਣੇ ਆਮ ਜ਼ਿਮੀਂਦਾਰ। ਇਹਦੇ ਨਾਲ ਟੂਲ ਕਿੱਟ ਮਿਲੇਗੀ, ਐਕਸਟਰਾ ਡਰਮ ਥ੍ਰੈਸ਼ਰ ਮਿਲੇਗਾ ਹਨਾ, ਇਹ ਡੰਗਾ ਇਹਦੇ ਨਾਲ ਮਿਲੇਗਾ। ਬਾਕੀ ਕੰਬਾਈਨਾਂ ਵਾਲਾ ਵੀਰਾਂ ਨੂੰ ਜ਼ਿਆਦਾ ਪਤਾ ਹੋਏਗਾ। ਬਾਕੀ ਇਹਦੀ ਜਿਹੜੀ ਆ ਪੁਲੀ ਹੈ, ਇਹ ਬਿਨਾਂ ਟਾਇਰ ਖੋਲਿਆਂ ਚੇਂਜ ਹੋ ਜਾਂਦੀ, ਕਲੱਚ ਪਲੇਟ ਦਾ ਸਾਰਾ ਹੀ ਹੈਂਡਲ ਹੋ ਜਾਂਦਾ ਬਿਨਾਂ ਟਾਇਰ ਖੋਲਿਆਂ। ਹੁਣ ਜਿਹੜੀ ਇਹ ਸਮੱਸਿਆ ਹੈ ਸਭ ਤੋਂ ਵੱਡੀ ਦੂਰ ਕੀਤੀ ਹੈ, ਨਾ ਕਿ ਤੁਹਾਨੂੰ ਟਾਇਰ ਖੋਲਣਾ ਪਏਗਾ, ਉਵੇਂ ਕਲੱਚ ਪਲੇਟ ਸਾਰੀ ਚੇਂਜ ਹੋ ਜਾਏਗੀ, ਸਾਰਾ ਡੰਗਾ ਉੱਥੋਂ ਹੀ ਚੇਂਜ ਹੋ ਜਾਏਗਾ ਬਿਨਾਂ ਟਾਇਰ ਖੋਲਿਆਂ, ਕਿਉਂਕਿ ਬਾਕੀ ਪਹਿਲਾਂ ਇਹ ਸਮੱਸਿਆ ਚੱਲਦੀ ਸੀ। ਫਿਰ ਜਿੱਥੇ ਵਾਈਬ੍ਰੇਸ਼ਨ ਆ ਉੱਥੇ ਡਬਲ ਨਟ ਦਿੱਤਾ ਜੀ ਕੰਪਨੀ ਨੇ, ਇੱਕ ਬਰਾਕਟੀ ਦੇ ਨਾਲ ਇੱਕ ਪੱਤੀ ਦੇਤੀ, ਉਹ ਵੀ ਖਤਮ ਕਰਤਾ। ਜੇ ਤੁਹਾਡੀ ਬਾਈ ਚਾਂਸ ਬਰਾਕਟੀ ਟੁੱਟ ਵੀ ਜਾਂਦੀ ਤਾਂ ਤਾਂ ਵੀ ਸੀਜ਼ਨ ਕਢਾ ਕੇ ਜਾਏਗੀ ਬਰਾਕਟੀ। ਇੰਨੀ ਕੁ ਮੰਨ ਲਓ ਕੰਪਨੀ ਸੋਚ ਰੱਖੀ ਆ। ਲੌਕ ਵਾਲਾ ਸਿਸਟਮ ਦੇਤਾ ਵੀ ਟੂਲ ਅੱਜ ਦੇ ਟਾਈਮ ਦੇ ਵਿੱਚ ਪਤਾ ਹੀ ਹੈ ਵੀ ਕੋਈ ਛੱਡਦਾ ਕੋਈ ਨਹੀਂਗਾ ਟੂਲ। ਤੇ ਇਹ ਕੀਤਾ ਕਿਹਨਾਂ ਨੇ ਜੀ? Jai Bharat 730 New ਮਾਡਲ ਇਹਨਾਂ ਦਾ ਲਾਂਚ ਹੋਇਆ, ਮਲਟੀ ਕ੍ਰੌਪ ਕੰਬਾਈਨ ਹਾਰਵੈਸਟਰ ਹੈ। ਇਹ ਮਸ਼ੀਨ ਦੇ weight ਦੀ ਗੱਲ ਕਰੀਏ ਤਾਂ ਘੱਟੋ ਘੱਟ ਵੀ 90 ਕੁਇੰਟਲ weight ਹੈ ਮਸ਼ੀਨ ਦਾ। ਹੁਣ ਕਪੈਸਿਟੀ ਦੀ ਗੱਲ ਕਰਦੇ, ਇੰਜਨ ਸੰਪ ਹੈਗਾ 13 ਲੀਟਰ ਦਾ। ਜੇ ਆਪਾਂ ਇਹਦੀ ਟੈਂਕੀ ਦੀ ਗੱਲ ਕਰੀਏ ਜਿਹਦੇ ਵਿੱਚ ਦਾਣੇ ਆਉਂਦੇ ਨੇ 1900 kg, ਯਾਨੀ ਕਿ 19 ਕੁਇੰਟਲ ਦਾਣੇ ਆ ਸਕਦੇ ਨੇ। ਹਾਈਡ੍ਰੋਲਿਕ ਟੈਂਕ 25 ਲੀਟਰ ਦਾ ਹੈ, ਫਿਊਲ ਟੈਂਕ ਹੈਗਾ 400 ਲੀਟਰ ਦਾ ਤੇ ਕੂਲੈਂਟ ਟੈਂਕ ਹੈਗਾ 6 ਲੀਟਰ ਦਾ ਤੇ ਗੇਅਰ ਬਾਕਸ ਹੈਗਾ 12 ਲੀਟਰ ਦਾ। ਬਾਕੀ ਤੁਹਾਨੂੰ ਕਿਵੇਂ ਦੀ ਲੱਗਦੀ ਮਸ਼ੀਨ ਜਰੂਰ ਕਮੈਂਟਾਂ ਵਿੱਚ ਦੱਸਿਆ। ਜੇ ਕਿਸੇ ਨੇ ਵੀ ਕੋਈ ਵੀ ਹੋਰ ਵੀ ਡਿਟੇਲ ਚਾਹੀਦੀ ਹੈ, ਬਾਕੀ ਅੰਦਰਲੀ ਡਿਟੇਲ, ਸੀਪਾਂ ਵਗੈਰਾ ਲੰਮੀਆਂ ਨੇ, ਬਲੋਅਰ ਦੀ ਹਵਾ ਜ਼ਿਆਦਾ ਕੀਤੀ ਹੋਈ ਆ ਆਮ ਨਾਲੋਂ ਹਨਾ, ਸਭ ਕੁਝ ਚੇਂਜ ਨੇ ਆ। ਕੁਆਲਿਟੀ ਦੇ ਸਮਾਨ ਆ, UBL ਦਾ ਬੈਰਿੰਗ ਲੱਗਦਾ, ਹਰ ਇੱਕ ਚੀਜ਼ ਮੰਨ ਲਓ ਤੁਹਾਨੂੰ ਫੁੱਲ ਟੈਂਪਰਡ ਤੇ ਫੁੱਲ ਚੰਗੇ ਮਟੀਰੀਅਲ 'ਚ ਮਿਲੇਗੀ, ਲੇਜ਼ਰ ਕਟਿੰਗ ਵਾਲੀ ਮਿਲੇਗੀ। ਨੰਬਰ ਸਕਰੀਨ ਤੇ ਚਾਲੂ, ਕਾਰਡ ਚੱਲਦਾ ਪਿਆ, ਨੰਬਰ ਉਹਦੇ ਵਿੱਚ ਤੁਸੀਂ ਚੁੱਕ ਕੇ ਲਾ ਲਿਆ ਜੇ। ਤੇ ਜਿਹੜੇ ਨਟ ਆ ਉਹ ਵੀ ਕੰਪਨੀ ਦੇ ਪੈਂਦੇ ਨੇ, ਕਲੱਚ ਪਲੇਟ ਹੋ ਗਈ। ਵੀਡੀਓ ਨੂੰ ਸ਼ੇਅਰ ਕਰਿਆ।